ਹਾਂਜੀ ਬਈ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਆਪਣੇ YouTube channel GILL FARM ਤੇ। ਅੱਜ ਦਾ ਜੀ ਵਿਸ਼ਾ, ਜਿਵੇਂ ਕਿ ਆਪਾਂ ਤੁਹਾਨੂੰ ਲੜੀਵਾਰ ਸੀਰੀਜ਼ ਦੱਸਦੇ ਹਾਂ ਬੁੱਲਾਂ ਦੀ ਟੌਪ ਦੀ 1 ਬਾਈ 1, ਉਸੇ ਸੀਰੀਜ਼ ਨੂੰ ਅੱਗੇ ਕੰਟੀਨਿਊ ਕਰਦੇ ਹੋਏ ਅੱਜ ਦਾ ਜੀ ਬੁੱਲ ਹੈਗਾ WWS ਦਾ ਬੁੱਲ ਆ। 2025 ਦੀ ਜੋ ਲਿਸਟ ਜਾਰੀ ਕੀਤੀ ਸੀ ਇਹਨਾਂ ਨੇ ਪ੍ਰਾਈਜ਼ ਦੀ ਹਨਾ, ਆਪਣੇ ਨੇ WWS ਵਾਲਿਆਂ ਨੇ, ਉਸ ਲਿਸਟ ਵਿੱਚ ਇਸ ਬੁੱਲ ਦਾ ਪ੍ਰਾਈਜ਼ ਆ ਰਿਹਾ ਜੀ 6000 ਰੁਪਿਆ ਸੈਕਸਡ ਸੀਮਨ ਦਾ, ਠੀਕ ਆ ਜੀ। ਬਿਲਕੁਲ ਹੀ ਨਵਾਂ ਬੁੱਲ ਆ ਰਿਹਾ ਵਾ ਇਹ, ਜਿਸ ਦਾ ਨਾਮ ਹੈਗਾ ਜੀ ਸਨਰਾਈਜ਼। ਸੋ ਜੋ ਵੀਰ ਭਰਾ ਚੈਨਲ ਤੇ ਪਹਿਲੀ ਵਾਰ ਆਏ ਆ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ। ਸੋ ਆਪਾਂ ਤੁਹਾਨੂੰ ਇਸ ਬੁੱਲ ਦੇ ਆਂਕੜੇ ਦੱਸਾਂਗੇ ਸਨਰਾਈਜ਼। ਸੋ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਆਪਾਂ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਜਿਸ ਤਰ੍ਹਾਂ ਸਕਰੀਨ ਤੇ ਲਿਖਿਆ ਤੁਸੀਂ ਪੜ੍ਹ ਰਹੇ ਹੋ ਸਨਰਾਈਜ਼, ਜਿਸ ਦਾ ਕਿ ਆਈਡੀ ਹੈਗੀ ਆ 7HO17782। ਸੋ ਤੁਸੀਂ ਆਈਡੀ ਸਰਚ ਕਰਕੇ ਆਨਲਾਈਨ ਡਾਟਾ ਖੁਦ ਵੀ ਪ੍ਰਾਪਤ ਕਰ ਸਕਦੇ ਆ। ਸੋ ਜੇ ਸਭ ਤੋਂ ਪਹਿਲਾਂ ਆਪਾਂ ਇਸ ਬੁੱਲ ਦੀ ਪੈਡਾਗਰੀ ਦੀ ਗੱਲ ਕਰੀਏ, Sun Dance cross George Miller cross Moon Shiner, ਠੀਕ ਆ ਜੀ। ਇਸ ਬੁੱਲ ਦੇ ਆ ਪੈਡਾਗਰੀ ਹੋ ਗਈ। ਜੇ ਬੁੱਲ ਦੀ ਆਪਾਂ ਡੇਟ ਆਫ ਬਰਥ ਦੀ ਗੱਲ ਕਰੀਏ, 26 ਫਰਵਰੀ 2024, ਮਤਲਬ ਕਿ ਤਕਰੀਬਨ ਡੇਢ ਸਾਲ, ਅੱਜ ਤੋਂ ਡੇਢ ਜਾਂ ਪੌਣੇ 2 ਸਾਲ ਪਹਿਲਾਂ ਇਹ ਬੁੱਲ ਦਾ ਡੇਟ ਆਫ ਬਰਥ ਹੋਇਆ ਵਾ। ਸੋ ਇਸ ਬੁੱਲ ਦੇ ਸੀਮਨ ਆਪਾਂ ਨੂੰ ਹੁਣ ਅਵੇਲੇਬਲ ਹੋਣੇ ਸ਼ੁਰੂ ਹੋ ਚੁੱਕੇ ਆ ਸਨਰਾਈਜ਼ ਬੁੱਲ ਦੇ, ਬਟ ਹਾਲੇ ਇਸ ਦਾ ਕੋਈ ਡਾਟਰਸ ਅੱਗੇ ਨਹੀਂ ਆਈਆਂ, ਨਹੀਂ ਪਰਫਾਰਮੈਂਸ ਕਰ ਰਹੀਆਂ। ਸੋ ਇਸ ਕਰਕੇ ਡਾਟਰ ਪ੍ਰੂਵਨ ਬੁੱਲ ਨਹੀਂਗਾ, ਠੀਕ ਆ ਜੀ। ਸੋ ਸਿਰਫ ਆਪਾਂ ਨੂੰ ਇਸ ਬੁੱਲ ਦੇ ਅੰਕੜੇ ਹੀ ਪ੍ਰਾਪਤ ਹੋਣਗੇ ਅੱਗੇ। ਮਿਲਕ ਦੀ ਹਲੇ ਆਪਾਂ ਨੂੰ ਕੋਈ ਜਾਣਕਾਰੀ ਨਹੀਂ ਗੀ ਵੀ ਕਿੰਨਾ ਮਿਲਕ ਇਸ ਦਾ ਅੱਗੇ ਆ ਸਕਦਾ ਵਾ, ਕਿਉਂਕਿ ਹਲੇ ਡਾਟਰ ਪ੍ਰੂਵਨ ਬੁੱਲ ਨਹੀਂਗਾ। ਜੇ ਇਹ ਬੁੱਲ ਵਧੀਆ ਪਰਫਾਰਮੈਂਸ ਕਰਦਾ ਵਾ, ਜੇ ਇਸ ਦੇ ਵਧੀਆ ਅੰਕੜੇ ਮਿਲਦੇ ਆ, ਤਾਂ ਹੋ ਸਕਦਾ ਇਸ ਬੁੱਲ ਦਾ ਸੀਮਨ ਇਸ ਤੋਂ ਵੀ ਮਹਿੰਗਾ ਹੋ ਸਕੇ, ਠੀਕ ਆ ਜੀ। ਸੋ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਮਿਲਕ ਇਸ ਦਾ ਆ ਸਕਦਾ ਜੀ ਬੀਟਾ ਕੈਜ਼ੀਨ A1 A1, ਕਾਪਾ ਕੈਜ਼ੀਨ AB ਹੋ ਗਿਆ, ਠੀਕ ਆ ਜੀ। ਜੇ ਦੇਖੀਏ ਸਾਇਰਸ ਦੇ ਪਿਤਾ ਦਾ ਪੂਰਾ ਨਾਮ ਹੈਗਾ ਜੀ SSI early bird Sundance, ਠੀਕ ਆ ਜੀ। ਡੈਮ ਇਸ ਦੀ ਮਾਂ ਦਾ ਨਾਮ ਹੈਗਾ ਜੀ ਟੀ ਸੁਪਰੂਸ ਜੀ ਮਿਲਰ, ਠੀਕ ਆ ਜੀ। ਮਟਰਨਲ ਗ੍ਰੈਂਡ ਸਾਇਰ ਹੈਗਾ ਲਾਰਸ ਐਕਰਸ ਜਾਰਜ ਮਿਲਰ, ਠੀਕ ਆ ਜੀ। ਸੋ ਇਹ ਹੋ ਗਿਆ ਇਸ ਬੁੱਲ ਦੀ ਪੂਰੀ ਪੈਡਾਗਰੀ। ਜੇ ਆਪਾਂ TPI score ਦੀ ਗੱਲ ਕਰੀਏ, TPI score ਕਾਫੀ ਵਧੀਆ ਆ ਰਿਹਾ ਇਸ ਬੁੱਲ ਦਾ, 3214 TPI score ਆ ਰਿਹਾ, ਠੀਕ ਹੈ ਜੀ। ਨੈਟ ਮੈਰਿਟ, ਚੀਜ਼ ਮੈਰਿਟ ਵਿੱਚ ਵੀ ਕਾਫੀ ਪ੍ਰੋਫਿਟ ਕਰ ਰਿਹਾ, $740 ਤੇ $786, ਠੀਕ ਆ ਜੀ। ਸੋ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਫੀਡ ਐਫੀਸ਼ੀਐਂਸੀ ਵੀ $188 ਸੇਵਡ ਕਰ ਰਿਹਾ, ਫੀਡ ਸੇਵਡ 29 ਕਰ ਰਿਹਾ, ਠੀਕ ਆ ਜੀ। ਮਤਲਬ ਕਿ ਵਧੀਆ ਫੀਡ ਸੇਵਡ ਵਿੱਚ ਵੀ ਵਧੀਆ ਇਸ ਦੇ ਅੰਕੜੇ ਆ ਸਕਦੇ ਅੱਗੇ ਇਸ ਬੁੱਲ ਦੇ। PTA milk ਦੀ ਜੇ ਆਪਾਂ ਗੱਲ ਕਰੀਏ, 337 LBS ਆ ਰਿਹਾ, PTA protein 39 LBS ਆ ਰਿਹਾ। ਜੇ ਆਪਾਂ PTA type ਦੀ ਗੱਲ ਕਰੀਏ, 1.22 ਆ ਰਿਹਾ, ਜਿਹਦੇ ਵਿੱਚ ਅਡਰ ਦਾ ਸਕੋਰ ਹੋ ਗਿਆ 0.85, ਠੀਕ ਆ ਜੀ। ਫੀਟ ਐਂਡ ਲੈਗ ਸਕੋਰ ਦਾ ਹੋ ਗਿਆ ਮਾੜਾ ਜਿਹਾ ਬੇਮਲੂਮਾ ਜਾਂ ਮਾਈਨਸ ਵਿੱਚ ਜਾ ਰਿਹਾ, -0.01। ਬੋਡੀ weight ਹੋ ਗਿਆ -0.11 ਤੇ ਡੇਅਰੀ ਕੰਪੋਜ਼ਿਟ ਹੋ ਗਿਆ 0.44। ਟੋਟਲ ਰਿਲਾਇਬਿਲਟੀ ਹੈ ਕਿ ਟਾਈਪ ਰਿਲਾਇਬਿਲਟੀ ਹੈਗੀ 78%, ਕਿਉਂਕਿ ਹਾਲੇ ਡਾਟਰ ਪ੍ਰੂਵਨ ਬੁੱਲ ਨਹੀਂਗਾ। ਜਿਵੇਂ ਡਾਟਰ ਪ੍ਰੂਵਨ ਬਣੂਗਾ, ਇਸ ਦੇ ਅੰਕੜੇ ਬਦਲਣਗੇ, ਉਸ ਤੋਂ ਬਾਅਦ ਇਹ ਰਿਲਾਇਬਿਲਟੀ ਵੀ ਵੱਧ ਜਾਊਗੀ ਆਪਣੇ ਆਪ, ਠੀਕ ਆ ਜੀ। ਫਰਟੀਲਿਟੀ ਇੰਡੈਕਸ ਦੀ ਗੱਲ ਕਰੀਏ, 0.9 ਆ ਰਿਹਾ ਵਾ, ਜਿਸ ਵਿੱਚ DPR 0.0 ਆ ਰਿਹਾ ਵਾ, ਕਿਉਂਕਿ ਹਾਲੇ ਕੋਈ ਇਸ ਦੀ ਹੀਫਰਸ ਨਹੀਂ ਆਈਆਂ, ਤਾਂ ਕਰਕੇ DPR 0.0 ਆ ਰਿਹਾ ਵਾ। HCR ਇਸ ਦਾ 1.5 ਤੇ CCR 1.3 ਆ ਰਿਹਾ, ਠੀਕ ਆ ਜੀ।
ਤੇ HCR, CCR, DPR ਤੁਸੀਂ ਦੇਖ ਸਕਦੇ ਆ, ਤਿੰਨੋਂ ਇਸ ਦੇ ਡਾਟੇ ਪੋਜ਼ਿਟਿਵ ਵਿੱਚ ਸ਼ੋ ਹੋ ਰਹੇ ਨੇ। ਸਾਇਰ ਕਾਲਵਿੰਗ ਇਸ ਦੀ ਗੱਲ ਕਰੀਏ, 1.0 ਆ ਰਿਹਾ, ਜੋ ਕਿ ਬਹੁਤ ਹੀ ਘੱਟ ਜ਼ਿਆਦਾ ਸਕੋਰ ਆ ਰਿਹਾ। ਜਿੰਨਾ ਹੀ ਘੱਟ ਤੋਂ ਘੱਟ ਹੋਵੇ, ਉਨਾ ਚੰਗਾ ਹੁੰਦਾ ਵਾ। ਸੋ ਬਹੁਤ ਹੀ ਜ਼ਿਆਦਾ ਵਧੀਆ ਸਕੋਰ ਆ ਰਿਹਾ ਸਾਇਰ ਕਾਲਵਿੰਗ ਇਸ ਦਾ। ਡਾਟਰ ਕਾਲਵਿੰਗ ਇਸ ਵੀ ਵਧੀਆ ਆ ਰਿਹਾ ਸਕੋਰ 1.3। ਸੋ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਸਾਇਰ ਸਟਿਲ ਬਰਥ ਤੇ ਡਾਟਰ ਸਟਿਲ ਬਰਥ ਦਾ ਸਕੋਰ ਵੀ ਬਹੁਤ ਘੱਟ ਆ ਰਿਹਾ, 3.4 ਤੇ 3.7। ਪ੍ਰੋਡਕਟਿਵ ਲਾਈਫ ਇਸ ਬੁੱਲ ਦੀ ਬਹੁਤ ਵਧੀਆ ਆ ਰਹੀ ਹੈ, 5.6, ਮਤਲਬ ਕਿ 5 ਤੋਂ 6 ਮਹੀਨੇ ਦੁੱਧ ਦੇਣ ਦੀ ਜ਼ਿਆਦਾ ਸਮਰੱਥਾ ਹੋ ਸਕਦੀ ਹੈ ਇਸ ਬੁੱਲ ਦੀਆਂ, ਜੋ ਅੱਗੇ ਵੱਛੀਆਂ ਆਉਣਗੀਆਂ। ਲਿਵਾਬਿਲਟੀ ਵੀ ਪਲੱਸ ਵਿੱਚ ਆ ਰਹੀ ਹੈ, 2.2। ਸੋਮੈਟਿਕ ਸੈੱਲ ਸਕੋਰ ਆ ਰਿਹਾ 2.70। ਇਹ ਸਕੋਰ ਵੀ ਘੱਟ ਤੋਂ ਘੱਟ ਹੋਣਾ ਚਾਹੀਦਾ, ਜਿੰਨਾ 3 ਤੋਂ ਘੱਟ ਹੋਵੇ ਉਨਾ ਵਧੀਆ ਹੁੰਦਾ ਵਾ, 3 ਤੋਂ ਉੱਪਰ ਨਹੀਂ ਜਾਣਾ ਚਾਹੀਦਾ। ਜਿੰਨਾ ਇਹ ਸਕੋਰ ਵੱਧ ਹੋਊਗਾ, ਉਨਾ ਹੀ ਲੇਵੇ ਨੂੰ ਅੱਗੇ ਇਨਫੈਕਸ਼ਨ ਜਾਂ ਮਸਟਾਈਟਸ ਵਗੈਰਾ ਦੀ ਪ੍ਰੋਬਲਮ ਆ ਸਕਦੀ ਆ। ਜੇ ਆਪਾਂ ਮਿਲਕਿੰਗ ਸਪੀਡ ਦੀ ਗੱਲ ਕਰੀਏ, ਉਹ ਵੀ ਕਾਫੀ ਵਧੀਆ ਆ ਰਹੀ ਹੈ, 7.11। ਜੇ ਹੁਣ ਆਪਾਂ ਇਸ ਦੇ ਪੂਰੇ ਫਰੇਮ ਦੀ ਗੱਲ ਕਰੀਏ, ਜਿਸ ਵਿੱਚ structure, strength, body depth, dairy farm, rump width ਤੁਸੀਂ ਦੇਖ ਸਕਦੇ ਆ, ਸਾਰੇ ਜਿੰਨੇ ਸਕੋਰ ਨੇ ਤਕਰੀਬਨ ਪੋਜ਼ਿਟਿਵ ਵਿੱਚ ਨੇ। ਜਿਸ ਵਿੱਚ ਰੇਅਰ ਲੈਗ ਹੋ ਗਿਆ, ਸਾਈਡ ਵਿਊ ਤੇ ਰੇਅਰ ਲੈਗ, ਰੇਅਰ ਵਿਊ ਦੀ ਦੇਖ ਸਕਦੇ ਹਾਂ, ਇਹ ਵੀ ਪੋਜ਼ਿਟਿਵ ਵਿੱਚ ਨੇ। ਫੁੱਟ ਦਾ angle, feet and leg score, ਇਹ ਵੀ ਇਸ ਦੇ ਪੋਜ਼ਿਟਿਵ ਵਿੱਚ ਜਾ ਰਹੇ ਨੇ। Fore udder, rear udder height, rear udder width, udder ਦੀ ਕਲੈਫਟ, ਅਡਰ ਦੀ ਡੈਪਥ, ਸੋ ਤੁਸੀਂ ਸਾਰੇ ਸਕੋਰ ਦੇਖ ਸਕਦੇ ਆ, ਬਹੁਤ ਵਧੀਆ ਸਕੋਰ ਆ ਰਹੇ ਨੇ ਪੋਜ਼ਿਟਿਵ ਵਿੱਚ, ਠੀਕ ਆ ਜੀ। ਸੋ ਇਹ ਸੀ ਆਪਣਾ ਅੱਜ ਦਾ ਬੁੱਲ WWS ਦਾ, ਜਿਸ ਦਾ ਨਾਮ ਹੈ ਸਨਰਾਈਜ਼, ਜਿਸ ਦੀ ਕਿ ਸੈਕਸਡ ਸੀਮਨ ਦੀ ਪ੍ਰਾਈਸ ਹੈਗੇ ਜੀ 6000 ਰੁਪਈਆ। ਸੋ ਜੇ ਵੀਡੀਓ ਚੰਗੀ ਲੱਗੇ, ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।